ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਤਵਾੜੇ ਵਾਲਾ ਸਾਧ ਹੈ ਸੰਤ ਹਰਪਾਲ ਸਿੰਘ ਕਰਕੇ, ਉਹ ਅਮਰੀਕਾ ਗਿਆ ਹੋਇਆ ਵਾਸ਼ਿੰਗਟਨ। ਉੱਥੇ ਉਹਦੀਆਂ ਕਰਤੂਤਾਂ ਕਾਫੀ ਵਾਇਰਲ ਹੋਈ ਜਾਂਦੀਆਂ। ਸਭ ਤੋਂ ਪਹਿਲਾਂ ਤੁਸੀਂ ਉਹਦੀਆਂ ਟਿਕਟੋਕ ਰਿਸਰਚ ਕਰਕੇ ਦੇਖੋ, ਉਹਤੇ ਗਾਣੇ ਕੰਵਰ ਗਰੇਵਾਲ ਦੇ, ਯਾਰ ਦੀ ਖਾਤਰ ਨੱਚਣਾ ਪੈਂਦਾ, ਫਿਰ ਨਸੀਬੋ ਦੇ, ਜਿਹੜੀ ਪਾਕਿਸਤਾਨੀ ਕਲਾਕਾਰ ਹੈ, ਜਿਹੜੇ ਸਾਈਡ Song ਗਾਉਂਦੀ ਹੈ, ਉਹ ਚੱਲਦੇ ਆ, ਅਤੇ ਨੁਸਰਤ ਫਤਿਹ ਖਾਂ ਅਲੀ ਦੀਆਂ ਕਵਾਲੀਆਂ ਚੱਲਦੀਆਂ ਨੇ। ਅਤੇ ਇੱਕ ਧਾਰਨਾ ਮਸ਼ਹੂਰ ਕੀਤੀ ਹੁੰਦੀ ਹੈ ਇਹਨਾਂ ਨੇ, ਉਹ ਸਾਰੇ ਗਾਈ ਜਾਂਦੇ, ਰੱਬ ਆਉਂਦਾ ਸਾਧੂਆਂ ਦਾ ਰੂਪ ਧਾਰ ਕੇ ਦੁਨੀਆ ਦੇ ਤਾਰਨੇ ਨੂੰ। ਇਹੋ ਜਿਹੀਆਂ ਧਾਰਨਾ। ਤੁਸੀਂ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਦ ਤੁਸੀਂ ਈਸਾਈਆਂ ਨੂੰ ਕਹਿੰਦੇ ਹੋ ਨਾ ਕਿ ਉਹ ਗਰੀਬ ਸਿੱਖਾਂ ਦਾ ਧਰਮ ਪਰਿਵਰਤਨ ਕਰਵਾਈ ਜਾਂਦੇ ਨੇ, ਜਾਣੀ ਕਿ ਸਿੱਖਾਂ ਨੂੰ ਈਸਾਈ ਬਣਾਈ ਜਾਂਦੇ ਨੇ, ਤੁਸੀਂ ਇੱਕ ਨੋਟ ਕਰਿਓ, ਉਹਨਾਂ ਦੇ ਹੱਥ ਵਿੱਚ ਉਦੋਂ ਵੀ ਬਾਈਬਲ ਫੜੀ ਹੁੰਦੀ ਹੈ। ਪਰ ਜਿਹੜੀ ਇਹ ਸਾਡੀ ਚਿੱਟੀ ਸਿਉਂਖ ਹੈ, ਰਤਵਾੜੇ ਵਰਗੇ ਸਾਧ ਜਿਹੜੇ ਉੱਥੇ ਫਿਰਦੇ ਨੇ ਅਮਰੀਕਾ ਦੇ ਵਿੱਚ, ਸੋਫੇ 'ਤੇ ਬੈਠੇ ਹੁੰਦੇ ਆ ਅਤੇ ਥੱਲੇ ਇਹਨਾਂ ਦੇ ਲੋਕ ਬੈਠੇ ਆ, ਭਾਵ ਪੈਰਾਂ ਦੇ ਵਿੱਚ, ਅਤੇ ਸ਼ਰੇਆਮ ਮੱਥਾ ਟਿਕਾਈ ਜਾਂਦੇ ਆ। ਇੱਕ ਪਾਸੇ ਡਾਲਰਾਂ ਵਾਸਤੇ ਟੋਕਰੀ ਰੱਖੀ ਹੋਈ ਹੈ ਅਤੇ ਮੱਥਾ ਟੇਕੀ ਜਾਂਦੇ ਆ, ਅਤੇ ਇਹ ਬਾਬਾ ਆਸ਼ੀਰਵਾਦ ਦੇਈ ਜਾਂਦਾ ਹੱਥ ਸਿਰ 'ਤੇ ਰੱਖ ਕੇ, ਅਤੇ ਨਾਮ ਹੈ ਜੀ ਸੰਤ। ਹੁਣ ਕਈਆਂ ਨੂੰ ਨਾ ਮਿਰਚਾਂ ਲੱਗਣੀਆਂ ਨੇ ਕਿ ਸੰਤਾਂ ਦੀ ਨਿੰਦਿਆ ਬੂਟਾ ਸਿੰਘ ਕਰਦਾ। ਹਾਂ, ਕਰਦੇ ਆ ਜੀ ਨਿੰਦਿਆ ਸੰਤਾਂ ਦੀ। ਜੇ ਸੰਤਾਂ ਦੀ ਨਿੰਦਿਆਂ ਦਾ ਇੰਨਾ ਹੀ ਪਾਪ ਲੱਗਦਾ ਤਾਂ ਕੋਈ ਨਹੀਂ, ਫਿਰ ਭੁਗਤ ਲਵਾਂਗੇ ਅਸੀਂ। ਜੋ ਕਰਨਾ ਸੰਤ ਕਰ ਦੇਣਗੇ। ਇੱਕ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਕੰਨ ਖੋਲ੍ਹ ਕੇ ਸੁਣਿਓ। ਸੰਤ ਸ਼ਬਦ ਦੇ ਜਿੰਨੇ ਵੀ ਰੂਪ ਬਾਣੀ ਵਿੱਚ ਆਏ ਨੇ ਨਾ, ਇੱਕ ਵੀ ਸੰਤ ਰੂਪ ਇਹ ਕਿਸੇ ਚੋਲੇ ਵਾਲੇ ਵਾਸਤੇ, ਬਾਬੇ ਵਾਸਤੇ ਨਹੀਂ ਆਇਆ ਹੋਇਆ, ਕਦੇ ਵੀ ਨਹੀਂ ਆਇਆ। ਇੱਕ ਵਚਨ ਗੁਰੂ ਜਾਂ ਰੱਬ ਵਾਸਤੇ ਆਇਆ, ਬਹੁਵਚਨ ਸੰਗਤ ਵਾਸਤੇ ਆਇਆ। ਇਹਨਾਂ ਪਖੰਡੀਆਂ ਵਾਸਤੇ ਸੰਤ ਸ਼ਬਦ ਆਇਆ ਨਹੀਂ, ਇਹਨਾਂ ਨੇ ਆਪਣੇ ਆਪ ਆਪਣੇ ਨਾਂ ਦੇ ਨਾਲ ਸੰਤ ਸ਼ਬਦ ਲਾਇਆ ਹੋਇਆ। ਕਿਹੜਾ ਕਿਤੋਂ ਸਰਟੀਫਿਕੇਟ ਲੈਣਾ? ਕੋਈ ਯੂਨੀਵਰਸਿਟੀ ਤਾਂ ਹੈ ਹੀ ਨਹੀਂ ਵੀ ਸੰਤ ਦੀ ਉਪਾਧੀ ਮਿਲੇ ਇਹਨਾਂ ਨੂੰ, ਆਪਣੇ ਆਪ ਲਾਇਆ, ਲਾਈ ਫਿਰਨ। ਚਲੋ ਮੈਂ ਜਿਹੜੀ ਗੱਲ ਕਰਨੀ ਹੈ, ਹੁਣ ਦੇਖੋ ਇਹ ਬੰਦੇ ਗੁਰੂ ਗ੍ਰੰਥ ਸਾਹਿਬ ਨੂੰ ਟਿੱਚ ਕਰਕੇ ਜਾਣਦੇ ਆ, ਕਹਿਣਗੇ ਜੀ ਅਸੀਂ ਗੁਰੂ ਸਾਹਿਬ ਦੇ ਨਾਲ ਜੋੜਦੇ ਹਾਂ ਸੰਗਤਾਂ ਨੂੰ, ਤੇ ਪਰ ਹੁਣ ਸ਼ਰੇਆਮ ਤੁਸੀਂ ਦੇਖ ਲਿਓ, ਰਿਸਰਚ ਕਰਕੇ ਦੇਖ ਲਓ, ਵਾਸ਼ਿੰਗਟਨ ਦੇ ਵਿੱਚ ਫਿਰਦਾ ਇਹ ਅਮਰੀਕਾ ਦੇ ਵਿੱਚ, ਅਤੇ ਨੈੱਟ 'ਤੇ ਜਾ ਕੇ ਦੇਖ ਲਿਓ, ਗੂਗਲ 'ਤੇ ਜਾ ਕੇ ਰਿਸਰਚ ਕਰ ਲਿਓ ਅਤੇ ਇਹਦਾ ਪੇਜ ਦੇਖ ਲਿਓ, ਅਤੇ ਉੱਥੇ ਸ਼ਰੇਆਮ ਜਿਹੜੇ ਸਿਆਣੇ ਸਿਆਣੇ ਚਿੱਟੀਆਂ ਦਾੜ੍ਹੀਆਂ ਵਾਲੇ ਬੰਦੇ ਉਹ ਵੀ ਪੈਰਾਂ 'ਤੇ ਹੱਥ ਲਾਈ ਜਾਂਦੇ ਆ।
ਅੱਛਾ, ਮੈਂ ਨਾ ਇਹਦਾ ਫੋਨ ਨੰਬਰ ਲੱਭਿਆ ਅਤੇ ਇੱਕ ਇਹਦੀ ਵੀਡੀਓ ਚੱਲਦੀ ਆ ਉੱਥੇ, ਰੂਹਾਨੀਅਤ ਮਾਰਗ ਦੇ ਵਿੱਚ ਰੁਕਾਵਟਾਂ ਦੂਰ ਕਰਦੇ ਨੇ ਸੰਤ, ਉਹ ਇੱਕ ਵੀਡੀਓ ਪਾਈ ਸੀ। ਉੱਥੇ ਭਗਤ ਪ੍ਰਹਿਲਾਦ ਦੀਆਂ ਗੱਲਾਂ ਬਾਤਾਂ ਕਰੀ ਜਾਂਦਾ, ਕਹਿੰਦਾ ਜਲੇ ਹਰੀ ਥਲੇ ਹਰੀ, ਇਹ ਮੁਹਾਰਨੀ ਹੈ ਕਹਿੰਦਾ ਅਸਲ ਵਿੱਚ, ਯਾਨੀ ਕਿ ਸਿੱਖ ਕੌਮ ਦੀ ਇਹ ਮੁਹਾਰਨੀ ਹੈ। ਔਰ ਕੋਈ ਸਵਾਲ ਇਹ ਕਰਦਾ ਕਿ ਜਿਹੜੀ ਮੁਹਾਰਨੀ ਹੈ ਪੰਜਾਬੀ ਅੱਖਰਾਂ ਦੀ ਉਹ ਕੀ ਹੁੰਦੀ ਹੈ, ਅਤੇ ਇਹ ਬੇਵਕੂਫ ਨੇ ਨਾ ਉਹ ਗੱਲ ਤਾਂ ਛੱਡਤੀ, ਕਹਿੰਦਾ ਅਸਲ ਮੁਹਾਰਨੀ ਆਹ ਹੈ, ਜਲੇ ਹਰੀ ਥਲੇ ਹਰੀ। ਯਾਨੀ ਕਿ ਇੱਦਾਂ ਬੇਵਕੂਫ ਬਣਾਉਂਦੇ ਨੇ ਲੋਕਾਂ ਨੂੰ, ਇਹ ਜਿਹੜਾ ਅਸਲ ਫਲਸਫਾ ਸੀ ਜਾਂ ਫਿਲੋਸਫੀ ਸੀ ਉਹ ਤੋਂ ਦੂਰ ਕਰੀ ਜਾਂਦੇ ਆ। ਅਤੇ ਜਦੋਂ ਟਿਕਟੋਕਾਂ ਸੁਣੀਆਂ ਇਹਦੀਆਂ ਗਾਣਿਆਂ ਵਾਲੀਆਂ, ਉਦੋਂ ਹੈਰਾਨ ਹੀ ਰਹਿ ਗਏ ਵੀ ਇਹੋ ਜਿਹੇ ਸੰਤ ਵੀ ਹੁੰਦੇ ਆ ਜਿਹੜੇ ਮੱਥੇ ਟਿਕਾਉਣ ਵਾਲੇ ਆ। ਇਹਦਾ ਫੋਨ ਨੰਬਰ ਮੈਨੂੰ ਲੱਭਿਆ, ਮੈਂ ਜਦੋਂ ਫੋਨ ਕੀਤਾ ਇਹਦੇ ਰਤਵਾੜੇ ਡੇਰੇ ਦੇ ਵਿੱਚ ਕਿਸੇ ਸੇਵਾਦਾਰ ਨੇ ਚੱਕਿਆ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੁਹਾਡੇ ਬਾਬਾ ਜੀ ਕਿੱਥੇ ਨੇ? ਕਹਿੰਦਾ ਜੀ ਉਹ ਤਾਂ ਅਮਰੀਕਾ ਗਏ ਨੇ। ਮੈਂ ਕਦੋਂ ਆਉਣਗੇ? ਕਹਿੰਦਾ ਜੀ ਹਜੇ ਦੋ ਮਹੀਨੇ ਹੋਰ ਲਾ ਕੇ ਆਉਣਗੇ। ਮੈਂ ਕਿਹਾ ਚਲੋ ਕੋਈ ਨਹੀਂ। ਮੈਨੂੰ ਕਿਹਾ, ਮੈਂ ਕਿਹਾ ਵੀ ਆਹ ਜਿਹੜਾ ਤੁਸੀਂ ਮੱਥਾ ਟਿਕਾਉਂਦੇ ਤੁਹਾਡੇ ਬਾਬੇ ਇਹ, ਕਹਿੰਦਾ ਖਬਰਦਾਰ ਜੇ ਸਾਡੇ ਬਾਬੇ ਨੂੰ ਕੁਛ ਬੋਲਿਆ, ਅਸੀਂ ਤਾਂ ਕਹਿੰਦਾ ਇੱਦਾਂ ਹੀ ਕਰਾਂਗੇ, ਸਾਡੀ ਮਰਜ਼ੀ, ਕਹਿੰਦਾ ਕਿਤੇ ਸਾਡੇ ਡੇਰੇ ਵਿੱਚ ਆ ਕੇ ਨਾ ਕਹਿੰਦਾ ਬੋਲ ਜਿਓ, ਲੱਤਾਂ ਤੋੜ ਦਿਆਂਗੇ ਅਸੀਂ, ਕਹਿੰਦਾ ਸਾਡੇ ਮਹਾਂਪੁਰਖਾਂ ਨੂੰ ਜੇ ਕੁਛ ਬੋਲਿਓ। ਜਾਣੀ ਕਿ ਆਹ ਗੁੰਡਾਗਰਦੀ ਇਹ ਬੰਦੇ ਡੇਰਿਆਂ ਵਿੱਚ ਜਿਹੜੇ ਰੱਖੇ ਨੇ ਉਹ ਕਰਦੇ ਆ। ਇਹ ਆਪ ਫਿਰਦਾ ਸਾਧ ਅਮਰੀਕਾ ਦੇ ਵਿੱਚ, ਤੁਸੀਂ ਰਿਸਰਚ ਕਰਕੇ ਦੇਖ ਲਿਓ ਵੀ ਜਿੱਥੇ ਇੱਥੇ ਘੁੰਮਦਾ ਫਿਰਦਾ। ਮੈਂ ਕਿਤੇ ਬੇਨਤੀ ਹੋਰ ਕਰਨੀ ਹੈ, ਜਿਹੜੇ ਬੰਦੇ ਨਾ ਇਹ ਕਹਿੰਦੇ ਨੇ ਕਿ ਬੂਟਾ ਸਿੰਘ ਜਾਂ ਪ੍ਰੋਫੈਸਰ ਘੱਗਾ ਜੀ ਦਾ ਨਾਂ ਲੈਂਦੇ ਹੁੰਦੇ ਨੇ ਜਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਨਾਂ ਲੈਂਦੇ ਹੁੰਦੇ, ਕਹਿੰਦੇ ਇਹ ਨਿੰਦਿਆ ਕਰਦੇ ਆ। ਮੈਂ ਇੱਕ ਬੇਨਤੀ ਕਰਨਾ, ਜਿਨ੍ਹਾਂ ਨੂੰ ਇਹ ਲੱਗਦਾ ਵੀ ਅਸੀਂ ਨਿੰਦਿਆ ਕਰਦੇ ਹਾਂ, ਜੇ ਨਿੰਦਿਆ ਦੇ ਕਰਨ ਦੇ ਨਾਲ ਪਾਪ ਮਿਲਦਾ, ਕੋਈ ਸਜ਼ਾ ਜਾਂ ਕੋਈ ਪਾਪ ਲੱਗਣਾ, ਫਿਰ ਲੱਗ ਜੇ, ਫਿਰ ਤੁਹਾਨੂੰ ਕਿ ਮਿਰਚਾਂ ਲੱਗਦੀਆਂ ਨੇ? ਅਸੀਂ ਨਿੰਦਿਆ ਕਰਦੇ ਹਾਂ ਮੰਨ ਲਓ ਗੱਲ, ਅਤੇ ਜਿਹੜੇ ਸੰਤਾਂ ਨੇ ਸਾਨੂੰ ਸਰਾਪ ਦੇਣਾ ਉਹ ਦੇ ਦੇਣ, ਜਿਹੜੀ ਕਰਾਮਾਤ ਉਹਨਾਂ ਦੀ ਸ਼ਕਤੀ ਵਿੱਚ ਭਗਤੀ ਵਿੱਚ ਹੈਗੀ ਉਹ ਉਹ ਸਾਡੇ ਵੱਲ ਥੋੜ੍ਹੀ ਕਰ ਦੇਣ ਇੱਧਰ ਨੂੰ। ਜਦੋਂ ਲੋਕਾਂ ਨੂੰ ਕੁੜੀਆਂ ਮੁੰਡੇ ਦੇਈ ਜਾਂਦੇ ਨੇ ਸ਼ਕਤੀ ਦੇ ਨਾਲ, ਅਤੇ ਫਿਰ ਸਾਡੇ ਵੱਲ ਵੀ ਥੋੜ੍ਹਾ ਜਿਹਾ ਚਲਾ ਦੇਣ, ਉਹ ਸਾਡੀ ਜ਼ਬਾਨ ਹੀ ਬੰਦ ਕਰ ਦੇਣ, ਸਾਡਾ ਕੋਈ ਐਕਸੀਡੈਂਟ ਹੀ ਹੋ ਜੇ, ਸਾਡੇ ਸਿਰ 'ਤੇ ਕੋਈ ਸੱਤ ਸੌ 'ਤੇ ਡਿੱਗ ਪਏ, ਇਹੋ ਜਿਹੀ ਕਰਾਮਾਤ ਦਿਖਾ ਦਿਓ ਉੱਥੇ ਬੈਠੇ ਬੈਠੇ, ਕੋਈ ਪਤਾ ਤਾਂ ਲੱਗੇ ਵੀ ਤੁਹਾਡੇ ਗੁਰੂ ਗ੍ਰੰਥ ਸਾਹਿਬ ਤੁਹਾਡੀ ਕਿੰਨੀ ਗੱਲ ਮੰਨਦੇ ਆ, ਪਤਾ ਲੱਗ ਜੇ। ਕੀ ਲੋਕਾਂ ਨੂੰ ਬੇਵਕੂਫ ਤੁਸੀਂ ਬਣਾਉਣ ਲੱਗੇ ਹੋ ਯਾਰ। ਈਸਾਈ ਜੀ ਸਾਡੇ ਧਰਮ ਦਾ ਬੇੜਾ ਗਰਕ ਕਰ ਰਹੇ ਨੇ, ਪੰਜਾਬ ਈਸਾਈ ਬਣ ਜਾਣਾ, ਧਰਮ ਪਰਿਵਰਤਨ ਕਰਵਾਈ ਜਾਂਦੇ ਨੇ ਗਰੀਬ ਸਿੱਖਾਂ ਦਾ। ਉਹ ਬੇਵਕੂਫੋ, ਉਹ ਤਾਂ ਫੇਰ ਵੀ ਬਾਈਬਲ ਹੱਥ ਵਿੱਚ ਫੜ ਕੇ ਰੱਖਦੇ ਆ, ਤੂੰ ਤਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੀ ਕਰਨਾ ਛੱਡਤਾ, ਤੁਸੀਂ ਤਾਂ ਇੱਕ ਬਾਬੇ ਨੂੰ ਬਹਾਉਂਦੇ ਚਿੱਟੇ ਚੋਲੇ ਵਾਲੇ ਨੂੰ, ਉਹਨੂੰ ਮੱਥਾ ਟੇਕੀ ਜਾਂਦੇ ਹੋ, ਅਤੇ ਇਹੋ ਜਿਹੇ ਬਾਬੇ ਨੇ ਜਿਹੜੇ ਮੱਥਾ ਟਿਕਾਈ ਜਾਂਦੇ ਨੇ। ਮੈਂ ਜਿਹੜੀ ਗੱਲਬਾਤ ਕਰੀ ਹੈ ਨਾ, ਬਹੁਤਿਆਂ ਨੂੰ ਮਿਰਚਾਂ ਲੱਗਦੀਆਂ ਹੀ ਲੱਗਦੀਆਂ ਨੇ।
ਜਿੰਨਾ ਚਿਰ ਆ ਰਗਾਂ ਦੇ ਵਿੱਚ ਸਾਹ ਵਗਦੇ ਨੇ, ਓਨਾ ਚਿਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕਰਨੀ ਹੈ। ਜਿੱਥੇ ਵੀ ਗੱਲ ਕਰਾਂਗੇ ਨਾ, ਕਦੇ ਨਹੀਂ ਕਵਾਂਗੇ ਕਿ ਸਾਡੇ ਵੱਲ ਧਿਆਨ ਦਿਓ, ਕਦੇ ਨਹੀਂ ਕਵਾਂਗੇ। ਆ ਜਿਹੜੀ ਮੇਰੀ ਜ਼ਬਾਨ ਦੇ ਸ਼ਬਦ ਨੇ, ਇਹਦੇ ਵਿੱਚੋਂ ਮੈਂ ਜੋ ਕੁਝ ਬੋਲਦਾ, ਇਹ ਮੇਰੇ ਬੋਲ ਨੇ, ਮੇਰੇ ਸ਼ਬਦ ਨੇ। ਇਹਨਾਂ ਨੂੰ ਬਿਲਕੁਲ ਨਾ ਮੰਨਿਓ, ਬਿਲਕੁਲ ਇਹਨਾਂ ਦੇ ਨਾਲ ਸਹਿਮਤ ਨਾ ਹੋਇਓ। ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਆਉਂਦੀ ਆ ਨਾ, ਉੱਥੇ ਬੇਨਤੀ ਕਰਦੇ ਹੋ ਨਾ, ਉੱਧਰ ਥੋੜ੍ਹਾ ਜਿਹਾ ਧਿਆਨ ਦੇ ਲਿਆ ਕਰੋ। ਹੁਣ ਜਿੰਨੇ ਵੀ ਇਹਨਾਂ ਦੇ ਚੇਲੇ ਚਪਟੇ ਨੇ ਅਮਰੀਕਾ ਵਿੱਚ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜਿਹੜਾ ਸੰਤ ਸ਼ਬਦ ਹੈ ਨਾ, ਉਹਦੇ ਕਿੰਨੇ ਰੂਪ ਆਉਂਦੇ ਆ ਬਾਣੀ ਵਿੱਚ, ਉਹਨਾਂ ਸਾਰਿਆਂ ਦੇ ਅਰਥ ਕਰਕੇ ਦੇਖ ਲਿਓ ਵੀ ਕਿਤੇ ਵੀ ਜੇ ਇਹਨਾਂ ਸਾਧਾਂ ਲਈ ਸੰਤ ਸ਼ਬਦ ਵਰਤਿਆ ਹੋਵੇ ਗੁਰੂ ਪਾਤਸ਼ਾਹ ਨੇ, ਦੱਸ ਦਿਓ ਕਦੇ। ਹੁਣ ਅੰਦਾਜ਼ਾ ਤੁਸੀਂ ਲਾਇਓ, ਤੁਸੀਂ ਗੌਰ ਕਰਿਓ ਵੀ ਜਿਹੜੇ ਅਸੀਂ ਇਹਨਾਂ ਨੂੰ ਮੱਥੇ ਟੇਕਦੇ ਹਾਂ, ਡਾਲਰ ਟੇਕਦੇ ਹਾਂ, ਕੀ ਇਹ ਜਾਇਜ਼ ਹੈ? ਕੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਸਿਧਾਂਤ ਨੂੰ ਤੁਸੀਂ ਕਿੱਲੇ ਤੇ ਨਹੀਂ ਟੰਗਿਆ ਹੋਇਆ? ਇਹ ਇਹ ਚਿੱਟੀ ਸ਼ੌਂਕ ਨਹੀਂ ਹੈਗੇ? ਕੀ ਇਹ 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 ਕੌਮ ਦਾ ਜਾਂ ਬਾਬੇ ਨਾਨਕ ਦੇ ਫਲਸਫੇ ਦਾ ਬੇੜਾ ਗਰਕ ਨਹੀਂ ਕਰ ਰਹੇ ਬੰਦੇ? ਇਹ ਵੀਡੀਓ ਮੈਂ ਤਾਂ ਪਾਈ ਹੈ ਕਿਉਂਕਿ ਇਹਦੀਆਂ ਪਹਿਲਾਂ ਟਿਕਟੋਕ ਸਾਹਮਣੇ ਆਈਆਂ ਜਦੋਂ ਦਾ ਪੇਜ ਫਰੋਲਿਆ, ਠੀਕ ਹੈ, ਉਹਦੇ ਤੇ ਗਾਣੇ ਚੱਲੀ ਜਾਂਦੇ ਆ, ਬਸ ਹੋਰ ਕੁਛ ਨਹੀਂ। ਤੇ ਜਾਂ ਧਾਰਨਾ ਹੁੰਦੀ ਹੈ ਰੱਬ ਆਉਂਦਾ ਸਾਧੂਆਂ ਦਾ ਰੂਪ ਧਾਰ ਕੇ ਦੁਨੀਆ ਦੇ ਤਾਰਨੇ ਨੂੰ। ਉੱਥੇ ਜਿਹੜਾ ਕੀਰਤਨ ਸੀ ਤੇ ਉਹ ਕੀਰਤਨ ਦਾ ਵੀ ਭੋਗ ਪਾਤਾ। ਆਪਣੀ ਮਰਜ਼ੀ ਨਾਲ ਧਾਰਨਾ ਬਣਾਉਂਦੇ ਆ, ਆਪਣੀ ਮਰਜ਼ੀ ਨਾਲ। ਉਹ ਪਹਿਲਾਂ ਉਹਨਾਂ ਦਾ ਰਤਵਾੜੇ ਵਾਲਾ ਬਾਬਾ ਬਰਿਆਮ ਸਿੰਘ ਹੁੰਦਾ ਸੀ, ਉਹ ਕਹਿੰਦਾ ਰੱਬ ਨੇ ਧਰਤੀ ਕਹਿੰਦਾ ਸੰਤਾਂ ਵਾਸਤੇ ਸਾਜੀ ਹੈ। ਲੈ ਸੁਣ ਕੇ ਲਿਖੋ ਧਾਰਨਾ, ਕਹਿੰਦਾ ਜਿਹੜੀ ਰੱਬ ਨੇ ਧਰਤੀ ਬਣਾਈ ਹੈ ਨਾ, ਉਹ ਇਕੱਲੇ ਸੰਤਾਂ ਵਾਸਤੇ ਸਾਜੀ ਹੈ। ਜਾਣੀ ਕਿ ਇਹੋ ਜਿਹੀਆਂ ਧਾਰਨਾ ਇਹਨਾਂ ਦੀਆਂ ਨਾ, ਉਹੀ ਇਹ ਪੜ੍ਹੀ ਜਾਂਦੇ ਆ। ਉਹ ਭਰਾਵੋ, ਤੁਸੀਂ ਅਮਰੀਕਾ ਜਾ ਕੇ ਵੀ ਹਾਲੇ ਅਮਰੀਕਾ ਦੇ ਕਾਇਦਾ ਕਾਨੂੰਨ ਨੂੰ ਫੋਲੋ ਕੀਤਾ ਨਹੀਂ, ਅਤੇ ਇੱਥੇ ਵੀ ਤੁਸੀਂ ਉਹੀ ਬੂਝੜ ਸੀ ਅਤੇ ਉੱਥੇ ਅਮਰੀਕਾ ਜਾ ਕੇ ਜਾ ਕੇ ਵੀ ਤੁਸੀਂ ਬੂਝੜ ਹੋ। ਜੇ ਇਹੋ ਜਿਹੇ ਲੋਕਾਂ ਨੂੰ ਬੁਲਾ ਕੇ ਮੱਥੇ ਟੇਕਦੇ ਹੋ, ਬਸ ਇੰਨੀ ਬੇਨਤੀ ਕਰਨੀ, ਜੇ ਕਿਤੇ ਇਹਦਾ ਕੋਈ ਸੰਤ ਦਾ ਚੇਲਾ ਜਾਂ ਆਪ ਸੁਣ ਲੇ ਤਾਂ ਇਹਨਾਂ ਗੱਲਾਂ 'ਤੇ ਗੌਰ ਕਰ ਲਿਓ ਵੀ ਸੰਤ ਸ਼ਬਦ ਜਿਹੜਾ ਬਾਣੀ ਵਿੱਚ ਆਇਆ ਉਹ ਤੁਹਾਡੇ ਲਈ ਆਇਆ ਜਾਂ ਰੱਬ ਗੁਰੂ ਜਾਂ ਸੰਗਤ ਲਈ ਹੈ, ਇਹ ਸੁਣ ਕੇ ਦੇਖ ਲਿਓ। ਇੱਕ ਵੀ ਸ਼ਬਦ ਸੰਤ ਇਹਨਾਂ ਪਖੰਡੀਆਂ ਲਈ ਆਇਆ ਹੋਵੇ, ਮੈਂ ਦੇਣਦਾਰ ਹੂੰ, ਅਰਥ ਕਰਕੇ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।